ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣਾ YouTube channel ਤੇ Facebook page ਤੇ। ਜੋ ਵੀਰ ਨਵੇਂ ਜੁੜ ਰਹੇ ਆ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਪੇਜ ਨੂੰ ਫੋਲੋ ਕਰ ਲਓ। ਅੱਜ ਦੀ ਜੋ ਵੀਡੀਓ ਬਣਾਉਣ ਲੱਗੇ ਆਪਾਂ ਪਿੰਡ ਚੱਕਰ ਦੇ ਵਿੱਚ
ਜਿੰਦਰ।
ਬਾਈ ਜਿੰਦਰ ਸਿੰਘ ਦੇ ਘਰੇ ਵੀਡੀਓ ਬਣਾਉਣ ਲੱਗੇ ਆ। ਬਾਈ ਜਿੰਦਰ ਦੇ ਘਰੇ ਅੱਜ ਤੁਹਾਨੂੰ ਤਿੰਨ ਵਹਿੜਾਂ ਦਿਖਾਉਣੀਆਂ ਤੇ ਉਹਨਾਂ ਵਹਿੜਾਂ ਦੀ ਡਿਟੇਲ ਵੀ ਬਾਈ ਤੋਂ ਪੁਛਾਉਣੀ ਆ ਵੀ ਕਿੰਨੇ ਟਾਈਮ ਬਾਅਦ ਰਹੀਆਂ ਤੇ ਬਾਈ ਨੇ ਕਿੰਨਾ ਕੁ ਟਾਈਮ ਉਹਨਾਂ ਦੇ ਸੰਘਰਸ਼ ਕੀਤਾ। ਪਹਿਲਾਂ ਇੱਕ ਵਾਰੀ ਤੁਹਾਨੂੰ ਪਹਿਲਾਂ ਵਹਿੜਾਂ ਦੀ ਨਿਗਾਹ ਮਰਾਉਣੇ ਆਪਾਂ। ਆਹ ਵਹਿੜਾਂ ਪੁੱਤ ਕੋਲੇ ਹੋ ਕੇ ਦਿਖਾ ਦੇ ਤਿੰਨੇ ਵਹਿੜਾਂ। ਇਹਨਾਂ ਵਹਿੜਾਂ ਦਾ ਕਾਫੀ ਜ਼ਿਆਦਾ ਲੰਬਾ ਸੰਘਰਸ਼ ਆ ਤੇ ਤੁਹਾਡੀ ਗੱਲਬਾਤ ਸਾਰੀ ਬਾਈ ਨਾਲ ਕਰਾਉਣੀ ਆ ਵੀ ਕਿੰਨਾ ਕੁ ਇਹਨਾਂ ਨੇ ਪਹਿਲਾਂ ਖਰਚਾ ਕਰ ਚੁੱਕੇ ਸੀ ਇਹਨਾਂ ਵਹਿੜਾਂ ਦੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਬਾਈ ਜੀ, ਇਹਨਾਂ ਵਹਿੜਾਂ ਦਾ ਕਿੰਨੇ ਟਾਈਮ ਬਾਅਦ ਰਹੀਆਂ ਤੇ ਪਹਿਲਾਂ ਤੁਸੀਂ ਮੋਟਾ ਜਿਹਾ ਹਿਸਾਬ ਵੀ ਕਿੰਨਾ ਕੁ ਖਰਚਾ ਕਰ ਚੁੱਕੇ ਹੋ?
ਖਰਚਾ ਤਾਂ ਜੀ ਭਰਾ ਅਸੀਂ ਬਹੁਤ ਕਰ ਚੁੱਕੇ, 1.5-2 ਸਾਲ ਤੋਂ ਅਸੀਂ ਟੱਕਰਾਂ ਮਾਰੀ ਜਾਂਦੇ ਸੀ।
ਹਾਂਜੀ।
ਸਾਰਾ ਟ੍ਰੀਟਮੈਂਟ ਦੇ ਚੁੱਕੇ ਸੀ ਇਹਨਾਂ ਨੂੰ।
ਹਾਂਜੀ।
ਇਹ ਦੁੱਧੋਂ ਵੀ ਜਮਾਂ ਮੁੜ ਗਈਆਂ ਸੀਗੀਆਂ।
ਠੀਕ ਹੈ ਜੀ। ਆਹ 2 ਸਾਲ ਦੇ ਵਿੱਚ ਦੁੱਧ ਤਾਂ ਮੁੜ ਹੀ ਜਾਂਦਾ ਬਾਈ ਤਕਰੀਬਨ।
ਹਾਂਜੀ, 2 ਸਾਲ ਹੋ ਗਏ ਜੀ। ਹੁਣ ਤਾਂ ਅਸੀਂ ਬਸ ਅੱਕੇ ਪਏ ਜੀ ਇਹਨਾਂ ਨੂੰ।
ਬਾਕੀ ਇਹ ਕ੍ਰਾਸ ਪੰਜ ਆ।
ਰੱਸਾ ਲਾਉਣ ਨੂੰ ਤਿਆਰ ਹੀ
ਹਾਂਜੀ, ਸਾਡਾ ਮਨ ਮੁੜ ਗਿਆ ਜੀ।
ਹਾਂਜੀ।
ਹੁਣ ਇਹ ਤਿੰਨੇ ਗੱਭਣਾਂ ਆਪਣੀਆਂ ਗਾਂ ਚੈੱਕ ਪਾਸ ਹੋ ਗਈਆਂ ਅੱਜ 3-3 ਮਹੀਨਿਆਂ ਦੀਆਂ।
ਹਾਂਜੀ।
ਡਾਕਟਰ ਦਾ ਬਹੁਤ ਧੰਨਵਾਦ ਬਾਈ ਦਾ।
ਅੱਜ ਚਲੋ ਗੁਰੂ ਮਹਾਰਾਜ ਛੇਵੇਂ ਪਾਤਸ਼ਾਹ ਦਾ ਅੱਜ ਤੁਹਾਡਾ ਕਿੰਨਾ ਕੁ ਮਨ ਖੁਸ਼ ਆ, ਆਪਾਂ ਤਿੰਨੇ ਚੈੱਕ ਕੀਤੀਆਂ?
ਹਾਂਜੀ, ਅੱਜ ਪੂਰੇ ਮਨ ਖੁਸ਼ ਆ ਜੀ।
ਪੂਰੇ ਖੁਸ਼ ਆ ਬਾਈ।
ਠੀਕ ਹੈ ਜੀ।
ਹਾਂਜੀ
ਜਮਾਂ
ਅੱਜ ਜਿਹੜਾ ਆਪਾਂ ਖਰਚਾ ਕੀਤਾ ਸੀ, ਤੁਹਾਡੇ ਮਨ ਨੂੰ ਤਸੱਲੀ ਆਈ ਆ ਵੀ ਰਾਸ
ਉਹਨਾਂ ਵੀਰਾਂ ਨੂੰ ਵੀ ਕਹਿੰਦੇ ਵੀ ਡਾਕਟਰ ਤੋਂ ਦਵਾਈ ਲਓ ਭਾਈ।
ਹਾਂਜੀ, ਮਨ ਖੁਸ਼,
ਆ ਗਿਆ?
ਮਿਹਨਤ ਦਾ ਮੁੱਲ ਮੁੜਦਾ ਵੀਰੇ,
ਹਾਂਜੀ ਰਾਸ ਆ ਗਿਆ,
ਇਹਨਾਂ ਦਾ
ਮਿਹਨਤ ਦਾ ਮੁੱਲ ਮੁੜਿਆ ਹੈ ਨਾ
ਪੂਰਾ ਮੁੜਿਆ ਵੀਰੇ।
ਮੁੜਿਆ ਜੀ।
ਵੀ ਪਹਿਲਾਂ ਤੁਸੀਂ ਦੱਸ ਰਹੇ ਵੀ ਉਹ ਪਰਲੀ ਵੈੜ ਨੂੰ 2.5 ਸਾਲ ਹੋ ਗਏ ਸੀ ਤੇ ਇਹਨਾਂ ਨੂੰ ਡੇਢ ਡੇਢ ਸਾਲ ਹੋ ਗਿਆ ਸੀ, ਵੀ ਡੇਢ ਸਾਲ ਦੇ 2.5 ਸਾਲ ਦੇ ਵਿੱਚ ਮੋਟਾ ਜਿਹਾ ਹਿਸਾਬ ਕਿੰਨਾ ਖਰਚਾ ਕਰ ਚੁੱਕੇ ਸੀ?
ਉਹਨੂੰ ਤਾਂ 2.5 ਸਾਲ ਹੋ ਗਏ ਜੀ, ਇਹਨਾਂ ਨੂੰ 1.5-1.5 ਸਾਲ ਹੋ ਗਏ। ਇਹ ਤਿੰਨਾਂ ਦੇ ਵਿੱਚੋਂ ਇੱਕ ਗਾਂ ਦਾ ਖਰਚਾ ਲੱਗ ਗਿਆ ਤੁਹਾਡਾ,
15-20 ਹਜ਼ਾਰ ਤਾਂ ਵੀਰੇ ਲੱਗ ਹੀ ਗਿਆ।
ਲੱਗ ਜਾਂਦਾ ਬਾਈ,
ਲੱਗ ਗਿਆ।
ਲੱਗ ਗਿਆ ਲੱਗ ਗਿਆ।
ਲੱਗ ਜਾਂਦਾ ਤੱਕ 2-2.5 ਸਾਲ ਦੇ ਵਿੱਚ ਬਾਈ 500-500 ਹਜ਼ਾਰ ਹਜ਼ਾਰ ਕਰਕੇ ਲਾਈ ਚੱਲ ਤੂੰ, ਪਾਊਡਰਾਂ ਤੇ ਹੋਰ ਟੀਕਿਆਂ ਤੇ ਬਹੁਤ ਖਰਚਾ ਆ ਜਾਂਦਾ।
50-50 ਦਾ ਬਾਈ ਟੀਕੇ ਭਰੇ ਗਏ ਹੋਣੇ ਆ।
50-50 ਟੀਕੇ ਭਰੇ ਆ,
ਪਰ ਬਾਈ 2.5 ਸਾਲ ਦੇ ਵਿੱਚ ਤਾਂ ਭਰੇ ਹੀ ਜਾਂਦੇ ਆ, ਪਰ 20 ਦਿਨ ਬਾਅਦ ਵੀ ਭਰਾਈ ਚੱਲ, ਬਹੁਤ ਟੀਕੇ ਭਰਨੇ ਪੈ ਜਾਂਦੇ ਬਾਈ।
ਬਹੁਤ ਭਰੇ ਜਾਂਦੇ ਆ।
ਹਾਂਜੀ, ਬਹੁਤ ਭਰੇ।
ਹੰਭਦੇ ਸੀ ਡਾਕਟਰ, ਹੰਭਦੇ
ਠੀਕ ਹੈ। ਅੱਜ ਮਨ ਠੀਕ ਹੈ ਨਾ,
ਜਮਾਂ ਵੀਰੇ ਖੁਸ਼
ਹਾਂਜੀ ਹਾਂਜੀ, ਮਨ ਤਸੱਲੀ ਹੈ ਜੀ,
ਤਸੱਲੀ ਆ?
ਜਮਾਂ
ਤਸੱਲੀ ਹੈ ਜੀ।
ਜਿੱਦੇ ਆਪਾਂ ਫਸਟ ਦਿਨ ਤੁਹਾਡੇ ਘਰੇ ਆਏ ਆ, ਤੁਸੀਂ ਇਹ ਗੱਲ ਕਹੀ ਸੀ ਆਪਾਂ ਨੂੰ ਵੀ ਦੁੱਧੋਂ ਡਰਾਈ ਆ, ਵੀ ਜੇ ਰਹਿੰਦੀਆਂ ਤਾਂ ਠੀਕ ਆ, ਨਹੀਂ ਦੁੱਧੋਂ ਅਸੀਂ ਮਤਲਬ ਵੀ ਛੱਡਣ ਨੂੰ ਤਿਆਰ ਹਾਂ।
ਹਾਂ, ਛੱਡਣ ਨੂੰ ਤਿਆਰ ਸੀ
ਜਮਾਂ।
ਛੱਡਣ ਤਿਆਰ ਸੀ।
ਜਮਾਂ, ਅਸੀਂ ਅੱਕੇ ਪਏ, ਬਿਲਕੁਲ ਤਿਆਰ ਸੀ, ਅਸੀਂ ਅੱਕੇ
ਬਿਲਕੁਲ ਤਿਆਰ ਸੀਗੇ। ਹਾਂਜੀ।
ਜੇ ਵੀਰੇ ਕਿਸੇ ਵੀਰ ਭਰਾ ਦੇ ਪਸ਼ੂ ਨਾ ਰਹਿੰਦੇ ਨੇ, ਇੱਕ ਵਾਰ ਡਾਕਟਰ ਨੂੰ ਸੇਵਾ ਦਾ ਮੌਕਾ ਦੇ ਕੇ ਦੇਖਣ ਵੀਰੇ ਜ਼ਰੂਰ।
ਪਏ।
ਹਾਂ ਚਲੋ ਉਹ ਤਾਂ ਗੁਰੂ ਸਾਹਿਬ ਕਿਰਪਾ ਕਰ।
ਇੱਕ ਗਾਂ ਤੋਂ ਸ਼ੁਰੂ ਕੀਤਾ ਜੀ ਸਾਡਾ, ਗਾਂ ਦੀ ਗਾਂ ਲੜ ਜੁੜੀ ਗਿਆ, ਗੱਭਣਾਂ ਹੋਈ ਗਈਆਂ ਗਾਂ।
ਹਾਂਜੀ। ਹਾਂ, ਪਹਿਲਾਂ ਇਹਨਾਂ ਨੇ ਵੀਰਾਂ ਨੇ ਆਪਣੇ ਤੋਂ ਇੱਕ ਗਾਂ ਦਾ ਟ੍ਰੀਟਮੈਂਟ ਕਰਾਇਆ ਸੀ, ਜਦੋਂ ਇੱਕ ਕਨਸੀਵ ਹੋਈ ਆ ਉਦੋਂ ਬਾਅਦ 'ਚ ਤਿੰਨਾਂ ਦਾ ਕਰਾਇਆ।
ਪਹਿਲਾਂ ਇੱਕ, ਹਾਂਜੀ,
ਅੱਜ ਤਿੰਨਾਂ ਨੂੰ ਗੁਰੂ ਸਾਹਿਬ ਨੇ ਫਲ ਦਿੱਤਾ, ਤਿੰਨੇ ਕਨਸੀਵ ਹੋਈਆਂ।
ਹਾਂ,
ਤਿੰਨੇ ਕਨਸੀਵ ਹੋਈਆਂ।
ਤੇ ਵੀਰ ਭਰਾਵੋ, ਇਸ ਤਰ੍ਹਾਂ ਦੀ ਵੀਡੀਓ ਸ਼ੇਅਰ ਕਰਿਆ ਕਰੋ। ਆਪਾਂ ਹੋਰ ਊਟ ਪਟਾਂਗ ਵਗੈਰਾ ਵਗੈਰਾ ਬਹੁਤ ਕੁਝ ਸ਼ੇਅਰ ਕਰ ਦਿੰਦੇ ਆ। ਜਿਹੜੀ ਇਹ ਕੰਮ ਦੀ ਵੀਡੀਓ ਹੁੰਦੀ ਆ, ਉਹਨੂੰ
ਹਾਂਜੀ,
ਉਹ ਬਣਾਉਣੀ ਚਾਹੀਦੀ।
ਆਪਾਂ ਗਾਂਹ ਲੰਘਾ ਦਿੰਦੇ ਆ।
ਵੱਧ ਤੋਂ ਵੱਧ ਜੁੜੋ ਜੀ ਇਹਨਾਂ ਡਾਕਟਰ ਸਾਹਿਬ ਨਾਲ ਸੰਪਰਕ ਕਰੋ, ਕਿਸੇ
ਭਰਾ
ਹਾਂ,
ਵੀਰ ਭਾਈ ਦਾ ਫਾਇਦਾ ਹੋ ਸਕੇ।
ਬਿਲਕੁਲ ਜੀ। ਹਾਂਜੀ, ਵੀ ਜੇ ਵੀਡੀਓ ਆਪਾਂ ਸ਼ੇਅਰ ਕਰਾਂਗੇ, ਜਿਹੜੇ ਹੋਰ ਨਾਰਮਲ ਕਿਸਾਨ ਆ, ਜਿਹੜੇ ਅੱਕੇ ਪਏ ਆ, ਛੱਡੀ ਜਾਂਦੇ ਆ 2-2 4-4 ਕਿੱਲੋ ਵਾਲੀਆਂ, ਨਾਲੇ ਵਿਚਾਰੀਆਂ ਟੰਬੇ ਖਾਂਦੀਆਂ, ਇਹ ਵੀਡੀਓ ਉਹਨਾਂ ਤੱਕ ਪਹੁੰਚੇ।
ਹਾਂਜੀ,
ਜੇ ਕਿਸੇ ਇੱਕ ਗਰੀਬ ਕਿਸਾਨ ਦਾ ਭਲਾ ਹੋ ਗਿਆ ਵੀਰੇ, ਤੁਹਾਡਾ ਸ਼ੇਅਰ ਕੀਤਾ ਵੀ ਅਰਥ ਲੱਗੂ ਕਿਤੇ, ਤੁਹਾਡਾ ਵੀ ਭਲਾ ਹੋਊਗਾ ਤੇ ਗੁਰੂ ਸਾਹਿਬ ਨੇ ਜੋ ਮੇਰਾ ਕਰਨਾ ਉਹ ਤਾਂ ਕਰਨਾ ਹੀ ਆ, ਨਾਲੇ ਗਾਂਹ ਵਾਲੀ ਚਰੀ ਬੇਜ਼ਬਾਨ ਦਾ ਭਲਾ ਹੋਊ ਜਾਨਵਰ ਦਾ, ਉਹ
ਹਾਂਜੀ।
ਟੰਬੇ ਖਾਣ ਤੋਂ ਬਾਅਦ।
ਟੰਬੇ ਖਾਣ ਤੋਂ ਬਚੂਗਾ।
ਨਹੀਂ, ਬਾਕੀ ਸਾਨੂੰ ਵਿਸ਼ਵਾਸ ਹੋ ਗਿਆ ਜੀ ਵੀ ਦਵਾਈ ਦੇ ਵਿੱਚ ਕੋਈ ਹੈਗਾ ਵਾ ਰਿਜ਼ਲਟ ਇਹਦਾ।
ਇੱਕ ਵੱਡੇ ਭਰਾ ਤੁਸੀਂ ਆਪਦਾ ਨੰਬਰ ਬੋਲ ਦਿਓ, ਜੇ ਕਿਸੇ ਵੀਰ ਭਰਾ ਨੇ ਫਿਰ ਇਹਨਾਂ ਤੋਂ ਬਾਈ ਤੋਂ ਫੀਡਬੈਕ ਲੈਣਾ, ਫੀਡਬੈਕ ਵੀ ਲੈ ਸਕਦਾ।
ਹਾਂਜੀ, ਉਹ ਲੈ 95928 ਜੀ 57190, 95928 57190।
95928 57190।
90।
ਜਿਸ ਕਿਸੇ ਵੀਰ ਭਰਾ ਨੇ ਬਾਈਆਂ ਤੋਂ ਫੀਡਬੈਕ ਲੈਣਾ, ਜਾਣਕਾਰੀ ਲੈਣੀ ਆ, ਉਹ ਬਾਈ ਤੋਂ ਪੁੱਛ ਵੀ ਸਕਦੇ ਆ।
ਹਾਂਜੀ, ਉਹ ਲੈ ਸਕਦੇ।
ਤੇ ਜਿਹੜੇ ਵੀਰ ਭਰਾ ਵੀਰੇ ਵੀਡੀਓ ਦੇਖਦੇ ਆ, ਆਪਣੇ ਨਾਲ ਜੁੜ ਰਹੇ ਆ, ਛੋਟੇ ਭਰਾ ਤੋਂ ਉਹਨਾਂ ਨੂੰ ਕੀ ਕਹਿਣਾ ਚਾਹੇਗਾ?
ਹਾਂਜੀ ਹਾਂਜੀ।
ਵੀਰੇ ਪਹਿਲਾਂ ਤਾਂ ਬਹੁਤ ਬਾਈ ਦਾ ਧੰਨਵਾਦ, ਤੇ ਵੱਧ ਤੋਂ ਵੱਧ ਵੀਡੀਓ ਨੂੰ ਬਾਈ ਸ਼ੇਅਰ ਕਰਿਆ ਕਰੋ ਤਾਂ ਕਿ ਬਾਈ ਦਾ ਕਿਸੇ ਪਸ਼ੂ ਦੀ ਜਾਨ ਬਚ ਸਕੇ, ਨਹੀਂ ਟੰਬੇ ਹੀ ਖਾਂਦੀਆਂ ਨੇ।
ਚਲੋ ਬਿਲਕੁਲ ਜੀ,
ਤੇ ਬਾਈ ਦਵਾਈ 'ਚ ਪੂਰਾ ਰਿਜ਼ਲਟ ਹੈਗਾ, ਜੇ ਇੱਕ ਵਾਰ ਨਾ ਰਹੂ ਦੂਜੀ ਵਾਰ ਪਸ਼ੂ ਜ਼ਰੂਰ ਕਨਸੀਵ ਕਰੂਗਾ।
ਬਿਲਕੁਲ। ਆਹ ਵੀਰੇ ਗੱਲ ਤੂੰ ਸਹੀ ਕਹੀ ਆ। ਕਈ ਵਾਰ ਕਿਸਾਨ ਭਰਾਵਾਂ ਦੇ ਆਪਣੇ ਮਨ 'ਚ ਵਹਿਮ ਹੁੰਦਾ, ਡਾਕਟਰ ਯਾਰ ਦਵਾਈ ਦਿੱਤੀ ਰਹੀ ਨਹੀਂ।
ਥੋੜ੍ਹਾ ਜਿਹਾ ਵੀਰੇ ਸਬਰ ਰੱਖਣਾ ਪੈਂਦਾ ਗਾ, ਰਹਿ ਜ਼ਰੂਰ ਜਾਣਾ।
ਹਾਂ, ਕਈ ਵਾਰ ਵੀਰੇ ਪਸ਼ੂ ਹੁਣ ਆਪਣੀ ਇੱਕ ਵਹਿੜ ਆ ਵੀਰੇ ਪਹਿਲੇ ਟੀਕੇ ਤੇ ਰਹੀ ਨਹੀਂ,
ਨਹੀਂ ਰਹੀ ਵੀਰੇ,
ਹਾਂਜੀ, ਰਹੀ ਨਹੀਂ, ਦੂਜੇ ਦੇ ਰਹਿ ਗਈ ਜੀ।
ਦੂਜੇ ਤੇ ਰਹੀ ਆ। ਕਈ ਵਾਰ ਵੀਰੇ ਸੀਮਨ ਦੇ ਵਿੱਚ ਵੀ ਕੋਈ ਖਰਾਬੀ ਆ ਸਕਦੀ ਆ, ਹੀਟ ਵੀ ਵੱਧ ਘੱਟ ਹੋ ਸਕਦੀ ਆ।
ਹਾਂ, ਪੈ ਜਾਂਦੀ ਹੈ, ਹੀਟ ਵੀ ਵੱਧ ਘੱਟ ਹੋ ਜਾਂਦੀ ਹੈ।
ਵੀ ਜੇ ਪਸ਼ੂ ਪਹਿਲੇ ਹੀਟ ਤੇ ਨਾ ਰਿਹਾ, ਦੂਜੀ ਤੇ ਰਹੂਗਾ। ਹਾਂ ਵੀ ਜਿਹੜੇ ਆਪਾਂ ਦਵਾਈ ਤੇ ਖਰਚਾ ਕੀਤਾ ਉਹ ਥੋੜਾ
ਮੁੱਲ ਮੁੜੂ
ਨਹੀਂ ਨਹੀਂ, ਰਿਜ਼ਲਟ ਪੂਰਾ, ਹਾਂ ਜੀ, ਪੂਰਾ ਜੀ।
ਵਿਅਰਥ ਨਹੀਂ ਜਾਂਦਾ, ਉਹਦਾ ਮੁੱਲ ਜ਼ਰੂਰ ਮੁੜੂਗਾ। ਹਾਂਜੀ,
ਜਮਾ ਖਰਾਬ ਸੀ ਵੀਰੇ ਪਸ਼ੂ ਯਾਰ, 1% ਵੀ ਜਾਨ ਚ ਤਿੰਨਾਂ ਸੀ।
ਪੂਰਾ।
ਹਾਂ ਤਿੰਨਾਂ ਦੇ ਰਹਿੰਦੇ। ਹਾਂਜੀ, ਉਹ ਪਰਲੀ ਬੈਠ ਤੇ ਤੁਸੀਂ ਬਹੁਤ ਦੱਸ ਰਹੇ ਆ, ਆਪਾਂ ਵੀਰ ਭਰਾ ਦਾ ਨਾਂ ਨਹੀਂ ਲੈਣਾ ਕਿਸੇ ਦਾ, ਵੀ ਕਾਫੀ ਜ਼ਿਆਦਾ ਸੰਘਰਸ਼ ਕਰ ਚੁੱਕਿਆ ਸੀ, ਹਨਾ।
ਹਾਂ, ਤਿੰਨਾਂ ਦੇ ਹੈ ਨਹੀਂ ਸੀ ਆਪ। ਬਹੁਤ ਸੰਘਰਸ਼ ਕੀਤਾ ਜੀ, 2-2.5 ਸਾਲ ਨਿਕਲੇ।
ਉਹ ਤਾਂ ਵਿਚਾਰਾ ਵੀਰੇ ਕਹਿੰਦਾ ਸੀ ਡਾਕਟਰ ਵੀ ਹੁਣ ਨਹੀਂ ਰਹਿੰਦੀ, ਛੱਡ
ਇਹ
ਹਾਂ, ਨਹੀਂ ਆਪਾਂ
ਦੇ।
ਜੀ ਜਿਹਤੋਂ ਇਹ ਇਲਾਜ ਕਰਾਉਂਦੇ ਸੀ, ਉਹ ਵੀ ਕਹਿੰਦੇ ਸੀ ਡਾਕਟਰ ਵੀ ਛੱਡ ਦਿਓ
ਵੀਰੇ ਸਾਰੇ ਭਰਾ ਇੱਕੋ ਜਿਹੇ ਮੇਰੇ ਨਾਲ ਦੇ ਹਨ।
ਹਾਂ,
ਹਾਂ ਹਾਂਜੀ, ਸਹੀ ਗੱਲ ਹੈ।
ਹੁਣ ਕੋਈ ਹੋਰ ਲੈ ਲਓ, ਬਦਲ ਦਿਓ ਤੁਸੀਂ, ਇਹਨਾਂ ਨੂੰ ਕੱਢ ਦਿਓ ਜੀ, ਕੋਈ ਹੋਰ ਨਵੇਂ ਪਸ਼ੂ ਪਾ ਲਓ।
ਹਾਂਜੀ
ਮਿਹਨਤ ਬਾਈ ਨੇ ਉਹਨਾਂ ਹੀ ਬਹੁਤ ਕੀਤੀ ਹੈ ਜਿਵੇਂ ਆਪਾਂ ਕਹੀ ਚੱਲੀਏ।
ਹਾਂਜੀ, ਚਲੋ ਅੱਜ ਗੁਰੂ ਸਾਹਿਬ ਦੀ ਕਿਰਪਾ ਨਾਲ ਰੰਗ ਲੱਗਿਆ ਹੈ ਬਾਈ।
ਹਾਂ, ਮਹਾਰਾਜ ਨੇ ਕਿਰਪਾ ਕਰ ਦਿੱਤੀ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਵੀਰੇ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ।
ਵੱਧ ਤੋਂ ਵੱਧ ਜੁੜੋ ਜੀ।
ਚੰਗੀ ਲੱਗੀ ਜਾਣਕਾਰੀ ਵੱਧ ਤੋਂ ਵੱਧ ਅੱਗੇ ਸ਼ੇਅਰ ਕਰਿਓ ਤਾਂ ਕਿ ਕਿਸੇ ਹੋਰ ਦਾ ਭਲਾ ਹੋ ਸਕੇ। ਮਿਲਦੇ ਹਾਂ ਹੋਰ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।